ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਪਿੰਡ ਧੌਲਾ ਜੀ, ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਿਆਂਗੇ, ਦਿਖਾ ਵੀ ਟੌਪ ਦੀ ਦੇਵਾਂਗੇ। ਬਹਿੜਾਂ ਵਾਲਾ ਹਵਾਨਾ HF ਬਹਿੜਾ ਵਰਗਾ। ਤੇ ਕਦੋਂ ਸੂਈ ਆ, ਕਿੰਨਾ ਦੁੱਧ ਬਾਅਦ ਕੱਢੂਗੀ, ਬਾਈ ਤੋਂ ਪੁੱਛਾਂਗੇ। ਆਜੋ ਵੀਰੇ ਚਮਕੌਰ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਹੋਰ ਠੀਕ ਹੈ ਚਮਕੌਰ?
ਬਹੁਤ ਵਧੀਆ, ਪਰਮਾਤਮਾ ਦੀ ਵਧੀਆ ਕਿਰਪਾ ਭਰਾ ਮੇਰਿਆ।
ਓਕੇ ਜੀ, ਤੇ ਪਹਿਲਾਂ ਤਾਂ ਨੰਬਰ ਬੋਲ ਬਾਈ।
ਨੰਬਰ 9779475644 ਵੀਰੇ। ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ ਪੈਂਦਾ, ਜ਼ਿਲ੍ਹਾ ਥਾਣਾ ਰੂੜੇ ਕੀ ਪੈਂਦਾ ਵੀਰੇ ਇਹਦਾ।
ਓਕੇ, ਤੇ ਨੇੜੇ ਤੇੜੇ ਆਪਣੇ ਪਿੰਡ ਆ ਗਏ
ਹਾਂਜੀ, ਨੇੜੇ ਪਿੰਡਾ ਕਾਨੇ ਕੀ ਬਦਰਾ ਨਾਲ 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 ਲੱਗਿਆ ਧੁਰਕੋਟ ਨਾਲ ਨਾਲ ਨੇੜੇ ਪਿੰਡ ਹੰਡਿਆ।
ਅੜਿਆ ਆ।
ਹਾਂ, ਨੇੜੇ ਨੇੜੇ ਪਿੰਡਾ।
ਤੇ ਚਮਕੌਰ ਅੱਜ
ਤੇ ਜ਼ਿਆਦਾਤਰ ਆਪਾਂ ਬਾਬਾ ਅੜੀ ਸਾਹਿਬ ਗੁਰਦੁਆਰਾ ਤੇ ਗੂਗਲ ਤੇ ਸਰਚ ਮਾਰ ਲੈ, ਨਾਲ ਦੀ ਨਾਲ ਪਿੰਡ ਨਿਕਲਦਾ ਆਪਣਾ।
ਓਕੇ ਜੀ, ਚੰਗਾ ਚੱਲੀ ਜਾਂਦਾ ਫਿਰ ਕੰਮ,
ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ, ਬਹੁਤ ਸੋਹਣਾ।
ਤੇ ਰਿਸਪੌਂਸ ਕਿਵੇਂ ਰਹਿੰਦਾ ਵੀਡੀਓ ਦਾ?
ਬਸ 20-25 ਮਿੰਟ ਦਾ ਕੇਸ ਹੀ ਹੁੰਦਾ ਭਰਾ ਮੇਰਾ। ਬਸ ਅਸਲ ਚ ਕੁਆਲਿਟੀ ਭਰਾ ਮੇਰੇ ਨਾ ਵਿਕੂ ਵਿਕੂਗੀ।
ਠੀਕ ਹੈ ਵੀਰੇ। ਤੇ ਅੱਜ ਫਿਰ ਗਾਈਆਂ ਖਰੀਦਦੇ ਖਰੀਦਦੇ ਮੱਝ ਖਰੀਦ।
ਮੱਝ ਆਪਾਂ ਆਪਣੇ ਕੋਲੇ ਕੀ ਭਲੂਣ ਨੇ ਵੀਰੇ 12 ਕਿਲੋ ਦੁੱਧ ਕੱਢਿਆ, ਦੋ ਦੰਦ ਸੀ, ਹੁਣ ਕੱਟੀ ਚਾਰ ਦੰਦ ਆ ਗਈ ਹੁਣ ਇਸ ਟਾਈਮ।
ਓਕੇ, ਚਾਰ ਦੰਦ ਸੂਪੀ ਦੂਜਾ।
ਚਾਰ ਦੂਜੇ ਸੂਈ ਵੀ ਆਪਣੇ ਕੋਲ ਹੀ ਗਈ ਹੋਈ ਪਹਿਲਾਂ।
ਬਾਕੀ ਦਾ ਵੀਰੇ ਆਫ ਕੈਮਰਾ ਕਨਫਰਮ ਕੀਤਾ ਮੈਂ, ਚਾਰ ਦੰਦ ਹੀ ਹੈਗੀ, ਕੋਈ ਗੱਲ ਨਹੀਂ।
ਹਾਂ
ਬਾਕੀ ਦੀ ਗੱਲ ਕਦੋਂ ਸੂਈ ਹੈ ਵੀਰੇ?
ਦੇ ਤੜਕੇ 4 ਵਜੇ ਸੂਈ ਪ੍ਰੋਪਰ, ਜੇ ਉਹਦੇ ਹੋ ਬਾਈ ਟੋਕਰਾ ਕੱਢ ਕੇ ਵੀਰੇ।
ਆਹ ਦੇਖੋ ਜੀ, ਜੇਰ ਪ੍ਰੋਪਰ ਪਈ ਹੋਈ ਆ ਨਾ, ਮੱਝ ਦਾ ਡਰ ਨਹੀਂ।
ਹਾਂ ਬਿਲਕੁਲ ਬਿਲਕੁਲ ਵੀਰੇ, ਤੜਕੇ 4 ਕਿਲੋ ਦੁੱਧ ਕੱਢਿਆ ਸੀਗਾ, ਬਹਿੰਦੀ ਨਹੀਂ, ਜਦੋਂ ਬਹਿ ਗਈ ਨਾਲ ਦੇ ਨਾਲ ਹੀ ਜੇਰ ਮਾਰੀ।
ਤੇ ਕਿੰਨਾ ਕੁ ਬੋਲਾ ਕੱਢਤਾ ਚਮਕੌਰ? ਓਕੇ ਯਾਰ, ਐਤਕੀ ਫਿਰ ਕਿੰਨਾ ਦੁੱਧ ਕਹਿ ਕੇ ਦੇ?
ਵੱਧ 13-14 ਕਿਲੋ ਦੁੱਧ ਮੰਨ ਕੇ ਲੈ ਜੇ, ਦੁੱਧ ਤਾਂ ਵੱਧ ਕੱਢੂਗੀ ਭਰਾ ਮੇਰਾ।
ਬਾਕੀ ਦਾ ਅਗਲੇ ਦੀ ਸੇਵਾ ਦਾ
ਬਾਕੀ ਸੇਵਾ ਮੈਂ ਐਵੇਂ ਸੌਣਾ ਖਾਈ ਜਾਵੇਂ, ਮੈਂ ਪੁੱਤ ਦੀ ਸਹੁੰ ਫਲਾਨਾ ਦੁੱਧ ਕੱਢ, ਦੁੱਧ ਤਾਂ ਅਸਲ ਬਈ ਤੇਰੀ ਖੁਰਲੀ ਨੇ ਕਢਾਉਣਾ ਹੁੰਦਾ। ਤੇ ਬਾਕੀ ਆਪਾਂ ਨੂੰ ਸਾਰੇ ਸਿਆਣੇ ਹੁੰਦੇ ਨੇ, ਜਿਹੜਾ ਆਪਾਂ ਤੋਂ ਲਊਗਾ ਉਹ ਆਪਾਂ ਜਵਾਕ ਆਪਾਂ ਆਪ ਤੋਂ ਤਾਂ ਸਿਆਣੇ ਬਣ ਕੇ ਲਗਾਉਣ ਲੱਗ ਜਾਊਗਾ।
ਜੇ ਹੁਣ ਬਾਹਰ। ਕਿਉਂਕਿ ਵੀਰੇ ਗਰਮੀ ਦੀ ਰੁੱਤ ਆ, 70% ਦੁੱਧ ਪਾਣੀ ਨਾਲ ਬਣਦਾ, ਜੇ ਹੱਥ ਤਾਂ ਹੀ ਬੰਨ ਕੇ ਕਿਸੇ ਨੇ ਪਤਾ ਹੀ ਨਹੀਂ ਲਿਆ ਫੇਰ ਨਹੀਂ ਨਾ ਦੇਣਾ।
ਹਾਂ ਹਾਂ ਹਾਂ, ਜੇ ਖੁਰਲੀ ਚ ਕੁਝ ਪਾਈ ਨਾ ਆਪ ਜਾ ਕੇ ਉਧਰ ਪਾ ਕੇ ਬਾਹਰ ਡੰਗਾ ਫੇਰ ਕੋਈ ਨਹੀਂ ਮਿਲਦਾ ਵੀਰੇ।
ਖੋਲੋ ਫਿਰ ਤੋਰਾ ਤਾਰਾ ਕਰਾਈ ਕੇ ਚੈੱਕ, ਥਾਣਾ ਲੇਵਾ ਨੇੜ ਤੋਂ ਕਰਾਵਾਂ ਚੈੱਕ।
ਹਾਂ
ਐਚ ਬਹਿਣਾ ਵਰਗਾ ਹਵਾਨਾ ਤਿਆਰ ਕੀਤਾ ਵਾ ਕਰਮ ਵਾਲੀ ਦਾ।
ਤੇ ਸੀਲ ਠੰਡੀ ਬਾਹਲੀ ਆ ਜਮਾਂ ਬੱਕਰੀਆਂ ਨਾਲ ਦੀ ਆ ਭਰਾ ਮੇਰੇ ਕੱਟੀ।
ਓਕੇ ਜੀ, ਤੇ ਸਮਝ ਬੜੀ ਵੀ ਬਾਕੀ
ਬਹੁਤ ਚੰਗੀ ਹੈ, ਦੇਖੀ ਕੱਟੀ, ਦੇਖੀ ਲੇਵਾ ਗੁੜ ਦਾ ਕੱਟਾ ਹੀ ਲਈ ਫਿਰਦੀ ਆ ਭਰਾ ਮੇਰਾ।
ਨਹੀਂ ਵੀਰੇ, ਬੋਲਣ ਦੀ ਲੋੜ ਨਹੀਂ, ਦੇਖਣ ਵਾਲੇ ਭੈਣ ਭਰਾਵਾਂ ਨੇ ਆਪੇ ਹੀ ਦੇਖ ਲੈਣਾ।
ਹਾਂ
ਆਹ ਦੇਖੋ ਜੀ, ਵਾਕਈ ਗੁੜ ਦਾ ਗੱਟਾ, ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਹਾਂ, ਤੇ ਕੱਲਾ ਕੱਲਾ ਨਿਖਰਮਾ ਥਣ ਲੱਗਿਆ ਭਰਾ ਮੇਰਾ, ਜਮਾ ਪਿੰਡਾ ਵੀ ਜਮਾ ਕਾਗਜ਼ੀ ਨਿੰਬੂ ਹੈ ਜਿਵੇਂ ਭਰਾ ਮੇਰਾ।
ਤੇ ਬਰੀਕ ਸਿੰਗੀ। ਓਕੇ, ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੋਊ ਜਮਾ ਜਾਇਜ਼। ਤੇ ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਮੋੜ ਲਿਓ ਨਹੀਂ ਬਸ, ਲੈ ਚਲੋ ਲੈ ਚਲੋ ਲੈ
ਦਿਖਾ ਦਿਆਂ ਤੁਰ ਕਹਿੰਦਾ ਮੋੜਾ ਇੱਧਰ ਤਾਂ ਇੱਧਰ ਦਾ ਆ ਦੇ ਐ ਮੋੜ ਲਾ ਇੱਧਰ।
ਇਧਰ ਨੂੰ ਦਿਖਾ ਆਹ ਦੇਖੋ ਜੀ।
ਦੇ ਕੱਟੇ ਦਾ ਲੇਵਾ ਲੂਵਾ ਗੁਰਦਿਆਂ ਦਾ ਗੱਠਾ ਗੱਠਾ ਮੈਂ ਮੂਹਰੇ ਬਰਾਬਰ ਗੁੱਠਾ ਵੀ ਆਉਣੀ ਨੇ, ਮੂਹਰੇ ਵੀ ਗੁੱਠਾ ਆਉਣੀ ਨੇ ਭਰਾ ਮੇਰੇ।
ਬਾਕੀ ਦਾ ਚਮਕੌਰ ਗਾੜੀ ਪਛਾੜੀ ਬਰਾਬਰ ਨਿਕਲ
ਦੇਖੀ ਬਰਾਬਰ ਆ ਜੀ ਬਿਲਕੁਲ। ਦੇਖੀ ਚੋਣ ਚੂਣ ਕਿਆ ਬਾਤ ਲੱਗਿਆ ਭਰਾ ਮੇਰੇ ਕੱਟੀ ਨੂੰ, ਐ ਪੈਂਦੀ ਆ ਮੀਂਹ ਵਾਂਗੂ ਭਰਾ ਮੇਰਾ।
ਤੇ ਫਿਰ ਵਰਦੀ ਆ। ਬਾਕੀ ਧਾਰਾ ਮਾਰ ਕੇ ਦਿਖਾਵਾਂਗੇ।
ਧਾਰਾ ਮਾਰ ਕੇ ਆਪਾਂ ਦਿਖਾਵਾਂਗੇ ਹਰ ਕੋਈ ਕੰਮ ਆਨਲਾਈਨ। ਕਈ ਵਾਰੀ ਭਰਾ ਨੇ ਆਨਲਾਈਨ ਪਹਿਲਾਂ ਲੈਣੀ ਹੁੰਦੀ ਆ ਭਰਾ, ਜ਼ਿਆਦਾਤਰ ਆਪਾਂ ਤੇਰੇ ਚੈਨਲ ਤੇ ਆਨਲਾਈਨ ਹੀ ਲੈਂਦੇ ਨੇ ਭਰਾ ਮੈਥੋਂ ਮਾਲ ਤੇ ਵਧੀਆ ਵਿਸ਼ਵਾਸ ਕਰਦੇ।
ਓਕੇ ਜੀ, ਓਕੇ, ਠੀਕ ਆ ਵੀਰੇ, ਵਧੀਆ ਵਿਸ਼ਵਾਸ ਕਰਦੇ ਆ।
ਬਾਕੀ ਜੀ ਰੁਪਏ ਜੋ ਤੂੰ ਚੰਗੀ ਚੀਜ਼ ਦੇਵੇਂਗਾ ਆਪਦੇ ਆਪ ਵਿਸ਼ਵਾਸ ਹੋਣਾ ਭਰਾ।
ਬਾਕੀ ਦਾ ਵੀਰੇ ਕਿਸੇ ਦਾ ਵਿਸ਼ਵਾਸ ਤੋੜਨਾ ਵੀ ਨਹੀਂ ਚਾਹੀਦਾ। ਆਹ ਦੇਖੋ ਜੀ,
ਨਹੀਂ ਨਹੀਂ, ਆਪਾਂ ਕੰਮ ਹੀ ਉਦਾਂ ਕੁ ਕਰਨਾ ਜਿੰਨਾ ਕਿ ਬਾਈ ਹੋ ਜੇ ਪ੍ਰਮਾਤਮਾ ਦੀ ਕਿਰਪਾ ਨਾਲ ਰੱਬ।
ਇਹਨੂੰ ਕੋਈ ਲੇਵੇ ਲੂਵੇ ਕੰਨੋਂ ਤਾਂ ਨਹੀਂ ਦੇ ਸਕਦਾ।
ਹਾਂ
ਆ ਦੇਖੋ ਵੀਰੋ, ਬੰਨੋ ਵੀਰੇ ਚਮਕੌਰ ਬੱਚਾ ਠੀਕ ਆ ਵੀਰੇ, ਚੋਂਦਾ ਇਹਦਾ ਹੀ ਹੈ, ਕਿਹੜਾ ਕਿਸੇ ਦਾ ਹੋਰ ਆ।
ਆ ਚੋਂਗਾ ਦਿਖਾ ਦੇ ਬਾਈ, ਚੋਂਗਾ ਦਿਖਾ ਦੇ। ਹਾਂ ਲੈ ਫੜ।
ਤੇ ਥਣ ਦੇਖ ਨਾ, ਦੂਰੇ ਕਰਦੇ ਜੱਗੀ।
ਹਾਂ ਵੀਰੇ।
ਧਾਰ ਦਿਓ। ਬਾਕੀ ਤਾਂ ਮੇਰੇ ਹਿਸਾਬ ਨਾਲ ਤਾਂ ਇਹ ਚ ਇੱਕ ਪੈਸੇ ਦਾ ਵੀ ਕੋਈ ਫਾਲਟ ਨਹੀਂ ਹਨਾ ਵੀਰੇ।
ਚੋਣ ਚੂਣ ਬਾਈ ਥਣ ਐਸਾ ਕੱਢਿਆ ਪਰ ਕਰਮ ਵਾਲੀ ਦੇਖੀ ਲੈ।
ਬਾਕੀ ਇਹ ਦੁੱਧ ਨੂੰ ਤੰਗ ਜਾਂ ਨਹੀਂ ਕਰਦੀ, ਨਾਲ ਦੀ ਨਾਲ ਸਟਾਰਟਿੰਗ ਕਰਨੀ ਹੈ ਦੁੱਧ ਦੀ।
ਹਾਂ, ਦੁੱਧ ਵੀ ਚੰਗਾ ਕੱਢੂ ਭਰਾ ਮੇਰਾ।
ਚੰਗਾ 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 ਚੰਗਾ, ਦੁੱਧ ਵਾਲੀ ਆ ਅਸਲ।
ਹਾਂ, ਦੁੱਧ ਵਾਲੀ ਕੱਟੀ ਹੈ ਭਰਾ ਅਸਲ।
ਤੇ ਮਗਰ ਕੱਟਾ ਆ ਗਿਆ ਵੀਰੇ?
ਮੈਂ ਕੱਟਾ ਵੀਰੇ, ਚੋਣ ਦੇਖੀ, ਚੋਣ ਦਿਖਾ ਲੈ।
ਆਹ ਦੇਖੋ ਜੀ, ਚੋਣ ਕਰੋ ਚੈੱਕ, ਥੱਲੇ ਤਾਂ ਉਹ ਸੋਚ ਵਾਲੀ ਗੱਲ ਹੀ ਆ ਗਈ, ਨੱਪੀ ਤੇ ਬਾਹਰ ਆ ਗਿਆ ਪਾਣੀ ਹਨਾ।
ਹਾਂ ਬਿਲਕੁਲ ਲੈ।
ਆ ਕਰ ਲਓ ਚੈੱਕ, ਤਸੱਲੀ ਕਰ ਲਓ, ਕਿਉਂਕਿ ਧਾਰ ਦੇਖੋ ਉਂਗਲ ਵਰਗੀ ਬਣਦੀ ਹੈ ਨਾ।
ਮੂੰਹ ਗਲ ਹਾਂ।
ਮੈਂ ਕਹਿੰਦਾ ਨਜ਼ਾਰੇਦਾਰ ਬਾਕੀ ਆ ਆਪਣੀ ਪਾਸ ਕਰੀ ਵੀ ਹੁੰਦੀ ਆ।
ਇੱਕ ਨੰਬਰ ਆਪਣੇ ਕੋਲੇ ਵੀ ਵਾਲੀ ਸੂਟ ਵੀਰੇ ਦਾ।
ਓਕੇ ਜੀ, ਬਸ ਬਸ ਵੀਰੇ।
ਦੁਬਾਰੇ ਫਿਰ ਆ ਦਿਖਾਣਾ, ਕੁਛ ਨਹੀਂ ਕਹਿੰਦੀ, ਠੰਡੀ ਪਰ ਬੱਕਰੀਆਂ ਨਾਲ ਦੀ ਯਾਰ ਵੀ।
ਮੈਂ ਕਹਿੰਦਾ
ਚੋਣ ਚੂਣ ਦੇਖੀ, ਥਣ ਕੈਸਾ ਕੱਢਿਆ ਦੇਖੀ, ਕਲਮ ਵਰਗਾ ਥਣ ਵੀਰੇ।
ਆਨੰਦ ਬਣਤਾ ਹਨਾ।
ਤੇ ਗਿੱਠ ਗਿੱਠ ਤੇ ਮੰਗ ਲੈ ਮੂਲੀ ਕੱਢੀ ਦੇਖੀ ਕਿਵੇਂ।
ਓਕੇ ਜੀ, ਹਾਂਜੀ। ਕੀ ਰੇਟ ਆ ਗਿਆ ਬਾਈ ਇਹਦਾ?
ਦੇਖੀ ਲੈ।
ਓਕੇ ਓਕੇ ਓਕੇ।
ਮੁੱਲ ਦਾ ਵੀਰੇ 1.15 ਕਰਾ ਲਾ, 1.10 ਕਰਾ ਲਾ, 1.5 ਦੀ ਦੇ ਦਾਂਗੇ ਭਰਾ ਮੇਰੇ ਇਹ।
ਮਾਨਦਾਨ ਹੋ ਜਾਊਗਾ।
ਮਾਨਤਾਨ ਦੇ ਕੇ ਤੋਰਾਂਗੇ ਭਰਾ ਮੇਰੇ, ਤੈਨੂੰ ਪਤਾ ਗਾਈਆਂ ਵਾਲਾ ਸਿਸਟਮ ਹੀ ਹੁੰਦਾ ਆਪਣਾ, ਕੋਈ ਐ ਨਹੀਂ ਹੈਗਾ ਕੋਈ ਬੜਾਈ ਕਰੀਏ ਹੰਕਾਰ ਕਰੀਏ।
ਬਾਕੀ ਦਾ
ਕੱਟੀ ਅੱਧੋਂ ਵੱਧ ਚੰਗੀ ਆ ਭਰਾ ਮੇਰੇ।
ਜਾਇਜ਼ ਰੇਟ ਆ ਜੀ।
ਜਾਇਜ਼, ਬਿਲਕੁਲ ਜਾਇਜ਼ ਰੇਟ ਹੈਗਾ।
ਨੰਬਰ ਫੇਰ ਬੋਲ ਦਿਓ ਜੀ।
ਨੰਬਰ 9779475644 ਵੀਰੇ।
ਤੇ ਪਿੰਡ?
ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ ਵੀਰੇ।
ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾ ਮੈਂ ਕਹਿੰਦਾ ਜੀ ਕਿਤੋਂ ਨਹੀਂ ਖੁੰਝੀ ਵੀ, ਕਮਾਲ ਦੀ ਝੋਟੀ ਆ।
ਜਮਾਂ ਜੈਡ ਬਲੈਕ ਆ ਜਮਾਂ ਸਾਰੀ ਬਈ ਯਾਰ। ਹਾਂ।
ਬਾਕੀ ਦਾ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।